ਤੁਹਾਡਾ ਇਹ ਜਿਹੜਾ ਡਰਾਮਾ ਹੈ ਨਾ, ਜਿਹੜਾ ਮੈਨੂੰ ਧਰਮ ਦੀ ਆੜ 'ਚ ਬਦਨਾਮ ਕਰਨ ਵਾਲਾ, ਇਹ ਜ਼ਿਆਦਾ ਦੇਰ ਨਹੀਂ ਚੱਲਣ ਵਾਲਾ। ਜਿਹੜੇ ਕਹਿੰਦੇ ਨੇ ਕਿ ਇਹ ਦਸਤਾਰ ਲਾਹ ਦੇ, ਦਸਤਾਰ ਲਾਹ ਦੇ, ਜਿਹੜੇ ਕਮੈਂਟ ਕਰਦੇ ਨੇ, ਗਰਦਨ ਲੱਥ ਜੇਗੀ, ਪੱਗ ਨਹੀਂ ਲਾਹੂੰਗਾ ਮੈਂ ਸਾਰੀ ਉਮਰ। ਤੁਹਾਡਾ ਜੋ ਮਨ ਆਉਂਦਾ, ਕੁਝ ਨਹੀਂ ਮਿਲਦਾ। ਇਹਨੇ ਜੀ ਸਿੱਖੀ ਬਦਨਾਮ ਕੀਤੀ ਹੋਈ ਹੈ, ਇਹਨੇ ਜੀ ਸਿੱਖਾਂ ਦਾ ਘਾਣ ਕੀਤਾ ਹੋਇਆ। ਜਿਹਨੇ ਇੱਕ ਨਵੀਂ ਜਿਹੀ ਨਿਊਜ਼ ਫੈਲਾਈ ਹੋਈ ਹੈ ਵੀ ਇਹਨੇ ਜੀ ਇੱਕ ਮੁਸਲਮਾਨ ਕੁੜੀ ਤੋਂ ਨਿਤਨੇਮ ਕਰਾਤਾ।
D5 channel Punjabi ਦੇਖ ਰਹੇ ਹੋ ਤੇ ਮੈਂ ਬਲਵਿੰਦਰ ਸਿੰਘ। ਪੰਜਾਬ ਦੇ ਜਲੰਧਰ ਦਾ ਮਸ਼ਹੂਰ ਕੁੱਲੜ ਪੀਜ਼ਾ ਜੋੜਾ ਇੱਕ ਵਾਰ ਫਿਰ ਸੁਰਖੀਆਂ ਦੇ ਵਿੱਚ ਹੈ। ਲੰਮੇ ਸਮੇਂ ਤੋਂ ਬਾਅਦ ਵਿਵਾਦਾਂ 'ਚ ਘਿਰਿਆ ਇਹ ਜੋੜਾ ਹੁਣ ਭਾਰਤ ਛੱਡ ਕੇ ਯੂਕੇ ਦੇ ਵਿੱਚ ਸੈਟਲ ਹੋ ਗਿਆ ਸੀ। ਉੱਥੇ ਕੁੱਲੜ ਪੀਜ਼ਾ ਜੋੜਾ ਸਹਿਜ ਅਰੋੜਾ ਅਤੇ ਰੂਪ ਅਰੋੜਾ ਟਿਕਟੋਕ ਦੀ ਵਰਤੋਂ ਕਰਦੇ ਹਨ। ਇਸ ਸਮੇਂ ਦੌਰਾਨ ਸਹਿਜ ਅਰੋੜਾ ਦਾ ਕੁਝ ਪੰਜਾਬੀ ਸੋਸ਼ਲ ਮੀਡੀਆ ਤੇ ਕਾਫੀ ਮਜ਼ਾਕ ਉਡਾ ਰਹੇ ਨੇ, ਜਿਹਦੇ ਚੱਲਦੇ ਸਹਿਜ ਅਰੋੜਾ ਵਿਰੋਧ ਦੇ ਵਿੱਚ ਆ ਗਿਆ ਤੇ ਗੁੱਸੇ ਦੇ ਵਿੱਚ ਆ ਗਿਆ, ਜਿੱਥੇ ਉਹਨੇ ਦੁਸ਼ਮਣਾਂ ਨੂੰ ਸੰਦੇਸ਼ ਵੀ ਦਿੱਤਾ ਤੇ ਕਿਹਾ, ਜਦੋਂ ਤੁਹਾਡੇ ਕੋਲ ਕੋਈ ਮੁੱਦਾ ਨਹੀਂ ਹੁੰਦਾ ਤਾਂ ਤੁਸੀਂ ਕੁੱਲੜ ਪੀਜ਼ੇ ਵਾਲਿਆਂ ਨੂੰ ਚੁੱਕ ਲੈਂਦੇ ਹੋ। ਚੁੱਕਦੇ ਵੀ ਕਿਹੜਾ ਮੁੱਦਾ? ਉਹ ਜਿਹੜਾ 2-2.5 ਸਾਲ ਪੁਰਾਣਾ ਮੁੱਦਾ। ਉਹਨਾਂ ਹੋਰ ਕੀ ਕੁਝ ਕਿਹਾ, ਉਹ ਤੁਹਾਨੂੰ ਵੀ ਸੁਣਾਉਂਦੇ ਹਾਂ।
ਹੁਣ ਤੁਸੀਂ ਥੋੜਾ ਧਿਆਨ ਨਾਲ ਸੁਣ ਲਓ। ਤੁਹਾਡਾ ਇਹ ਜਿਹੜਾ ਡਰਾਮਾ ਹੈ ਨਾ, ਜਿਹੜਾ ਮੈਨੂੰ ਧਰਮ ਦੀ ਆੜ 'ਚ ਬਦਨਾਮ ਕਰਨ ਵਾਲਾ, ਇਹ ਜ਼ਿਆਦਾ ਦੇਰ ਨਹੀਂ ਚੱਲਣ ਵਾਲਾ। ਮੈਂ ਹੁਣ ਤੱਕ ਬਹੁਤ ਚੁੱਪ ਰਹਿ ਲਿਆ, ਬਹੁਤ ਜ਼ਿਆਦਾ ਚੁੱਪ ਰਹਿ ਲਿਆ, ਪਰ ਇਹ ਜਿਹੜਾ ਤੁਸੀਂ ਧਰਮ ਦੀ ਆੜ ਦੇ ਵਿੱਚ ਕਰਦੇ ਜਿਹੜਾ ਡਰਾਮਾ ਜੇ ਨਾ, ਕਿ ਇਹਨੂੰ ਸਿੱਖੀ ਬਦਨਾਮ ਕਰਕੇ ਮੈਨੂੰ ਮੇਰੇ ਹੀ ਆਪਣੇ ਲੋਕਾਂ ਦੇ ਖਿਲਾਫ ਕੀਤਾ ਜਾ ਰਿਹਾ ਹੈ। ਪਹਿਲੀ ਗੱਲ, ਜਿਹੜੇ ਕਹਿੰਦੇ ਨੇ ਕਿ ਇਹ ਦਸਤਾਰ ਲਾਹ ਦੇ, ਦਸਤਾਰ ਲਾਹ ਦੇ, ਜਿਹੜੇ ਕਮੈਂਟ ਕਰਦੇ ਨੇ, ਗਰਦਨ ਲੱਥ ਜੇਗੀ, ਪੱਗ ਨਹੀਂ ਲਾਹੂੰਗਾ ਮੈਂ ਸਾਰੀ ਉਮਰ। ਇਸ ਗੱਲ ਦਾ ਧਿਆਨ ਰੱਖਿਓ, ਗਰਦਨ ਲੱਥ ਜੇਗੀ ਪਰ ਪੱਗ ਨਹੀਂ ਲਾਹੂੰਗਾ। ਦੂਜੀ ਗੱਲ, ਜਿਹੜੇ ਕਹਿੰਦੇ ਨਾ ਦਾੜ੍ਹੀ ਕਟਾ ਦੇ, ਤੇ ਦਾੜ੍ਹੀ ਵੀ ਨਹੀਂ ਕਟਾਊਂਗਾ। ਜਿਹਨੇ ਜੋ ਕਰਨਾ ਕਰ ਲਵੇ, ਜਿਹਨੇ ਜੋ ਕਰਨਾ ਕਰ ਲਵੇ। ਨਾ ਮੇਰੇ ਸਿਰ ਤੋਂ ਪੱਗ ਜਾਂਦੀ ਹੈ, ਨਾ ਮੇਰੇ ਸਿਰ ਤੋਂ ਦਾੜ੍ਹੀ ਜਾਂਦੀ ਹੈ, ਨਾ ਮੇਰੇ ਫੇਸ ਤੋਂ ਦਾੜ੍ਹੀ ਜਾਂਦੀ ਹੈ। ਇਹ ਮੈਂ ਕਲੀਅਰ ਬੋਲ ਰਿਹਾ ਵਾਂ। ਔਰ ਤੁਸੀਂ ਕਹਿੰਦੇ ਹੋ ਨਾ ਕਿ ਇਹ ਸਿੱਖ ਹੋ ਕੇ ਟਿਕਟੋਕ ਤੇ ਲਾਈਵ ਬੈਠਾ ਹੋਇਆ ਹੈ, ਕਿਹੜਾ ਸਿੱਖ ਟਿਕਟੋਕ ਤੇ ਲਾਈਵ ਆਂਦਾ ਹੈ? ਭਾਈ ਸਾਹਿਬ, ਸੋਸ਼ਲ ਮੀਡੀਆ ਪਲੇਟਫਾਰਮ ਨਾ ਸਾਰਿਆਂ ਦਾ ਹੱਕ ਹੈ ਔਰ ਇਹ ਕਿਸੇ ਨੇ ਪਰਸਨਲੀ ਨਹੀਂ ਮੈਨੂੰ ਲਿਆ ਕੇ ਦਿੱਤਾ ਟਿਕਟੋਕ ਅਕਾਊਂਟ ਜਾਂ ਟਿਕਟੋਕ ਚੈਨਲ, ਜਾਂ ਕਿਸੇ ਨੇ ਆਪਣੀ ਕਿਸੇ ਦੀ ਪਰਸਨਲ ਪ੍ਰਾਪਰਟੀ ਨਹੀਂ ਮੈਂ ਯੂਜ਼ ਕਰਦਾ ਪਿਆ। ਇੱਥੇ ਹਰ ਬੰਦੇ ਨੂੰ ਬੋਲਣ ਦਾ ਹੱਕ ਹੈ, ਹਰ ਬੰਦੇ ਨੂੰ ਆਪਣੀ ਗੱਲ ਰੱਖਣ ਦਾ ਹੱਕ ਹੈ। ਪਰ ਤੁਸੀਂ ਇਸ ਚੀਜ਼ ਦਾ ਕੀ ਹਰ ਚੀਜ਼ ਤੇ ਫਾਇਦਾ ਚੱਕਣਾ ਸ਼ੁਰੂ ਕੀਤਾ ਹੋਇਆ। ਤੁਹਾਡਾ ਜੋ ਮਨ ਆਉਂਦਾ, ਕੁਝ ਨਹੀਂ ਮਿਲਦਾ। ਇਹਨੇ ਜੀ ਸਿੱਖੀ ਬਦਨਾਮ ਕੀਤੀ ਹੋਈ ਹੈ, ਇਹਨੇ ਜੀ ਸਿੱਖਾਂ ਦਾ ਘਾਣ ਕੀਤਾ ਹੋਇਆ। ਹੱਦ ਹੋ ਗਈ ਯਾਰ, ਤੁਹਾਨੂੰ ਆਪ ਨੂੰ ਪਤਾ ਹੈ ਤੁਸੀਂ ਬੋਲਦੇ ਕੀ ਹੋ, ਨਾ ਤੁਹਾਡੀ ਗੱਲ ਦਾ ਸਿਰ ਨਾ ਕੋਈ ਪੈਰ। ਆ ਇੱਕ ਟੁੱਚਾ ਜਿਹਾ ਰੋਸਟਰ ਇੰਸਟਾਗ੍ਰਾਮ ਤੇ ਵੀ ਮੈਨੂੰ ਪੁੱਠੀਆਂ ਸਿੱਧੀਆਂ ਰੀਲਾਂ ਟੈਗ ਕਰਦਾ ਸੀਗਾ, ਨਾਮ ਨਹੀਂ ਲਵਾਂਗਾ ਮੈਂ, ਤੁਹਾਨੂੰ ਆਪ ਹੀ ਪਤਾ ਲੱਗ ਜਾਣਾ। ਜਿਹਨੇ ਇੱਕ ਨਵੀਂ ਜਿਹੀ ਨਿਊਜ਼ ਫੈਲਾਈ ਹੋਈ ਹੈ ਵੀ ਇਹਨੇ ਜੀ ਇੱਕ ਮੁਸਲਮਾਨ ਕੁੜੀ ਤੋਂ ਨਿਤਨੇਮ ਕਰਾਤਾ। ਪਹਿਲੀ ਗੱਲ, ਉਹ ਮੁਸਲਮਾਨ ਨਹੀਂ ਹੈ। ਫਿਰ ਦੂਜਾ, ਉਹਦਾ ਅਕਾਊਂਟ ਜਾ ਕੇ ਚੈੱਕ ਕਰੋ, ਉਹਨੇ ਗੁਰੂ ਘਰ ਦੀਆਂ 4 ਤੋਂ 5 ਵੀਡੀਓ ਪਾਈਆਂ ਹੋਈਆਂ।
ਅੰਦਰ ਜਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕਰਦੇ ਹੋਏ ਦੀਆਂ।
ਤੁਹਾਨੂੰ ਦੱਸ ਦਈਏ ਕਿ ਜਲੰਧਰ ਦਾ ਮਸ਼ਹੂਰ ਕੁੱਲੜ ਪੀਜ਼ਾ ਜੋੜਾ ਕਾਫੀ ਚਰਚਾ ਦੇ ਵਿੱਚ ਆ ਗਿਆ ਸੀ ਜਦੋਂ ਉਹਨਾਂ ਦੀ ਇੱਕ ਵੀਡੀਓ ਵਾਇਰਲ ਹੋਈ ਸੀ। ਹਾਲਾਂਕਿ ਪਰਿਵਾਰ ਵੱਲੋਂ ਕਾਫੀ ਸਪਸ਼ਟੀਕਰਨ ਦਿੱਤੇ ਗਏ ਤੇ ਪੰਜਾਬੀਆਂ ਵੱਲੋਂ ਲਗਾਤਾਰ ਇਹਨਾਂ ਨੂੰ ਟਰੋਲ ਵੀ ਕੀਤਾ ਗਿਆ, ਕਾਫੀ ਮਜ਼ਾਕ ਉਡਾਇਆ ਜਾਂਦਾ ਸੀ ਇਹਨਾਂ ਦਾ ਜਦੋਂ ਪਬਲਿਕ ਪਲੇਸ ਤੇ ਜਾਂਦੇ ਸੀ। ਸਿਕਿਉਰਿਟੀ ਵੀ ਪੰਜਾਬ ਦੇ ਵਿੱਚ ਮਿਲ ਗਈ ਸੀ। ਹੁਣ ਇਹ ਯੂਕੇ ਦੇ ਵਿੱਚ ਸੈਟਲ ਹੋ ਗਏ ਨੇ, ਪਰ ਉੱਥੇ ਵੀ ਜੋ ਫੋਲੋਵਰ ਨੇ ਪੰਜਾਬੀ, ਉਹ ਇਹਨਾਂ ਦਾ ਖਹਿੜਾ ਨਹੀਂ ਛੱਡ ਰਹੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।